ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਧੁਰ ਕੀ ਬਾਣੀ ਆਤਮਿਕ ਆਨੰਦ ਦਾ ਸੋਮਾ ਹੈ। ਇਹ ਬਾਣੀ ਧੁਰੋਂ ਦਰਗਾਹੋਂ ਨਾਜ਼ਲ ਹੋਈ ਹੈ। ਮੁਖਾਰਬਿੰਦ ਗੁਰੂ ਸਾਹਿਬਾਨ ਦਾ ਹੈ। ਇਹ ਬਾਣੀ ਗੁਰੂ ਹੈ। ਇਲਾਹੀ ਬਾਣੀ ਦਾ ਭੰਡਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਜੋ ਮਨੁੱਖਤਾ ਦੀ ਅਗਵਾਈ ਕਰਦੇ ਨੇ। ਬਾਣੀ ਨੂੰ ਪੜ੍ਹਨ, ਸੁਣਨ ਅਤੇ ਗਾਇਨ ਕਰਨ ਨਾਲ ਮਨੁੱਖਤਾ ਦਾ ਉਧਾਰ ਹੁੰਦਾ ਹੈ। ਇਹ ਬਾਣੀ ਮਨ ਨੂੰ ਸੁਪਤ ਅਵਸਥਾ ਤੋਂ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਂਦੀ ਹੈ। ਤੀਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਜੀ ਰਾਗ ਰਾਮਕਲੀ ਚ ਉਚਾਰੀ ਬਾਣੀ ਆਨੰਦ ਸਾਹਿਬ ਦੀ 34ਵੀਂ ਪੌੜੀ 'ਚ ਫਰਮਾਉਂਦੇ ਨੇ ਕਿ ਪ੍ਰਭੂ ਤੋਂ ਵਿਛੜੇ ਪ੍ਰਾਣੀ ਨੂੰ ਜਦੋਂ ਗੁਰੂ ਕਿਰਪਾ ਰਾਹੀਂ ਪ੍ਰਭੂ ਮਿਲਾਪ ਦੀ ਆਸ ਬੱਝ ਜਾਂਦੀ ਹੈ, ਤਾਂ ਉਸ ਨੂੰ ਪ੍ਰਭੂ ਆਮਦ ਦਾ ਅਹਿਸਾਸ ਹੋ ਜਾਂਦਾ ਹੈ। ਤਾਂ ਫਿਰ ਉਹ ਸਵੈ ਸੰਬੋਧਿਤ ਹੁੰਦੀ ਹੈ ਕਿ ਹੇ ਸਖੀ, ਉਸ ਪ੍ਰਭੂ ਦੇ ਮੰਗਲ ਗਾਓ ਤੇ ਪ੍ਰਭੂ ਦੀ ਆਮਦ ਦਾ ਸਵਾਗਤ ਕਰੋ। ਇਹ ਹਿਰਦਾ ਘਰ ਪ੍ਰਭੂ ਦਾ ਨਿਵਾਸ ਅਸਥਾਨ ਬਣ ਗਿਆ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਇਸ ਪੌੜੀ ਦਾ ਗਾਇਨ ਕੀਤਾ ਹੈ ਭਾਈ ਅਮਰੀਕ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਮਨ ਚਾਉ ਭਇਆ ਜੀ ਪ੍ਰਭ ਆਗਮ ਸੁਣਿਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਮੰਗਲ ਗਾਓ ਸਖੀ ਜੀ ਗ੍ਰਹਿ ਮੰਦਰ ਬਣਿਆ। ਗਾਓ ਸਖੀ। ਮਨ ਚਾਉ ਭਇਆ ਪ੍ਰਭੂ ਆਗਮ ਸੁਣਿਆ, ਮੰਗਲ ਗਾਓ ਸਖੀ, ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ, ਹਰ ਗਾਓ ਮੰਗਲ ਨਿਤ ਸਖੀਐ, ਸੋਗ ਦੁਖ ਨਾ ਵਿਆਪੈ। ਗੁਰ ਚਰਨ ਲਾਗੇ ਜੀਵਾ, ਦਿਨ ਸੁਭਾਗੇ ਪਿਆਰੇ। ਗੁਰ ਚਰਨ ਲਾਗੇ ਜੀਵਾ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੈ ਮਨ ਚਾਅ ਪਿਆ। ਜੀ ਸਭ ਆਗਮ ਸੁਣਿਆ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਹਰ ਨਾਮ, ਹਰ ਨਾਮ ਹਰ ਰਸ ਭੋਗੋ। ਕਹੇ ਨਾਨਕ ਜੀ, ਪ੍ਰਭੂ ਆਪ ਮਿਲਿਆ ਪਿਆਰੇ। ਨਾਨਕ ਜੀ, ਓ ਕਹੇ ਨਾਨਕ ਪ੍ਰਭੂ ਆਪ ਮਿਲਿਆ। ਨਾਨਕ ਜੀ, ਪ੍ਰਭੂ ਆਪ ਮਿਲਿਆ ਪਿਆਰੇ, ਕਰਨ ਕਾਰਣ ਜੋਗੋ, ਕਰਨ ਕਾਰਣ ਜੋਗੋ, ਮਨ ਚਾਅ ਪਿਆ ਜੀ ਪ੍ਰਭ ਆਗਮ ਸੁਣਿਆ, ਜੀ ਪ੍ਰਭ ਆਗਮ ਸੁਣਿਆ, ਜੀ ਪ੍ਰਭ ਆਗਮ।
ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਿਰ ਬਣਿਆ। ਇਸ ਪਾਵਨ ਰਚਨਾ ਦਾ ਗਾਇਨ ਕੀਤਾ ਸੀ ਭਾਈ ਅਮਰੀਕ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਬਿਰਹਨ ਜੀਵ ਰੂਪੀ ਇਸਤਰੀ ਤੇ ਜਦੋਂ ਪ੍ਰਭੂ ਤੁੱਟਦਾ ਹੈ ਤਾਂ ਉਹ ਸੁਭਾਗੀ ਸੁਹਾਗਣ ਕੰਤ ਵਾਲੀ ਹੋ ਜਾਂਦੀ ਹੈ। ਉਸ ਦੀ ਆਸ ਨੂੰ ਫਲ ਲੱਗਦਾ ਹੈ। ਆਸਵੰਤੀ ਜੀਵ ਆਤਮਾ ਦਾ ਹਿਰਦਾ ਉਮੰਗ ਨਾਲ ਭਰ ਜਾਂਦਾ ਹੈ ਅਤੇ ਮਨ ਵਿੱਚ ਉਮਾਹ ਹੁੰਦਾ ਹੈ। ਹਿਰਦੇ ਰੂਪੀ ਸੇਜਾ ਸ਼ਿੰਗਾਰੀ ਜਾਂਦੀ ਹੈ। ਪ੍ਰਭੂ ਆਮਦ ਦੀ ਬਾਤ ਸੁਣਦਿਆਂ ਹੀ ਮਨ ਆਨੰਦਿਤ ਹੋ ਜਾਂਦਾ ਹੈ। ਇਸ ਸੁਭਾਗੀ ਅਵਸਥਾ ਦੀ ਤਰਜਮਾਨੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਰਾਗ ਆਸਾ ਵਿੱਚ ਉਚਾਰੇ ਛੰਤ ਵਿੱਚ ਇੰਜ ਕਰਦੇ ਨੇ। ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਇਸ ਸ਼ਬਦ ਦਾ ਗਾਇਨ ਕੀਤਾ ਹੈ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਨੇ।
ਓ ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਆਨੰਦ ਭਇਆ। ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ। ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ। ਮੇਰੀ ਸੇਜੜੀਐ ਆਡੰਬਰ ਬਣਿਆ, ਮੇਰੀ ਸੇਜੜੀਐ ਆਡੰਬਰ ਬਣਿਆ। ਪ੍ਰਭ ਮਿਲੇ ਸੁਆਮੀ ਸੁਖ ਗਾਮੀ, ਪ੍ਰਭ ਮਿਲੇ ਸੁਆਮੀ ਸੁਖ ਗਾਮੀ, ਚਾਵ ਮੰਗਲ ਰਸ ਭਰੇ, ਚਾਵ ਮੰਗਲ ਰਸ ਭਰੇ, ਚਾਵ ਮੰਗਲ ਰਸ ਭਰੇ, ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੁਖ ਭਾਗੇ, ਅੰਗ ਸੰਗ ਲਾਗੇ, ਅੰਗ ਸੰਗ ਲਾਗੇ ਲਾਗੇ ਲਾਗੇ, ਅੰਗ ਸੰਗ ਲਾਗੇ ਦੁਖ ਭਾਗੇ, ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਮਨ ਤਨ ਸਭ ਹਰੇ। ਮੇਰੀ ਸੇਜੜੀਐ ਆਡੰਬਰ ਬਣਿਆ, ਮੇਰੀ ਸੇਜੜੀਐ ਆਡੰਬਰ ਬਣਿਆ। ਮਨ ਵਿੱਚ ਪਾਈ ਮਨ ਵਿੱਚ ਪਾਈ ਪ੍ਰਭ ਧਿਆਈ, ਮਨ ਵਿੱਚ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸ਼ੁਭ ਗਣਿਆ, ਸੰਜੋਗ ਸਾਹਾ ਸ਼ੁਭ ਗਣਿਆ, ਸੰਜੋਗ ਸਾਹਾ ਸ਼ੁਭ ਗਣਿਆ, ਸੰਜੋਗ ਸਾਹਾ ਸ਼ੁਭ ਗਣਿਆ। ਬਿਨ ਵੰਤ ਨਾਨਕ ਮਿਲੇ ਸ੍ਰੀ ਦਰ, ਬਿਨਵੰਤ ਨਾਨਕ ਬਿਨਵੰਤ ਨਾਨਕ ਮਿਲੇ ਸ੍ਰੀ ਦਰ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ। ਮੇਰੀ ਸੇਜੜੀਐ ਆਡੰਬਰ ਬਣਿਆ, ਮੇਰੀ ਸੇਜੜੀਐ ਆਡੰਬਰ ਬਣਿਆ। ਬਿਨਵੰਤ ਨਾਨਕ ਮਿਲੇ ਸ੍ਰੀ ਦਰ, ਸਗਲ ਆਨੰਦ ਰਸ ਬਣਿਆ, ਸਗਲ ਆਨੰਦ ਰਸ ਬਣਿਆ।
ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਨੇ। ਹੁਣ ਸਰਵਣ ਕਰਦੇ ਹਾਂ ਇਸ ਸ਼ਬਦ ਦੀ ਵਿਆਖਿਆ। ਵਿਆਖਿਆਕਾਰ ਨੇ ਗਿਆਨੀ ਖੜਕ ਸਿੰਘ।
ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਵਿੱਚੋਂ ਉਚਾਰਨ ਕੀਤੇ ਹੋਏ ਇਹ ਅੰਮ੍ਰਿਤਮਈ ਬਚਨ ਆਸਾ ਰਾਗ ਦੇ ਪਹਿਲੇ ਛੰਤ ਦੇ ਦੂਸਰੇ ਪਦੇ ਦੇ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 459 ਉੱਪਰ ਸੁਭਾਇਮਾਨ ਹਨ। ਇਹਨਾਂ ਪਾਵਨ ਬਚਨਾਂ ਰਾਹੀਂ ਸਤਿਗੁਰੂ ਜੀ ਨੇ ਪ੍ਰਭੂ ਪ੍ਰੇਮ ਵਿੱਚ ਭਿੱਜੀ ਹੋਈ ਜੀਵ ਇਸਤਰੀ ਦੀ ਉੱਚੀ ਆਤਮਿਕ ਅਵਸਥਾ ਦੇ ਪੂਰਨ ਖਿੜਾਓ ਨੂੰ ਰੂਪਮਾਨ ਕੀਤਾ ਹੈ। ਵਿਚਾਰ ਅਧੀਨ ਸ਼ਬਦ ਦੀ ਆਰੰਭਕ ਪੰਕਤੀ ਇਸ ਪ੍ਰਕਾਰ ਹੈ: ਮੇਰੀ ਸੇਜੜੀਐ ਆਡੰਬਰ ਬਣਿਆ। ਇਸ ਪੰਕਤੀ ਵਿੱਚ ਇੱਕ ਸਤਸੰਗੀ ਸਹੇਲੀ ਦੂਜੀ ਸਤਸੰਗੀ ਸਹੇਲੀ ਨਾਲ ਵਾਰਤਾਲਾਪ ਕਰਦੀ ਹੋਈ ਦਰਸਾਉਂਦੀ ਹੈ ਕਿ ਮੇਰੇ ਹਿਰਦੇ ਦੀ ਸੋਹਣੀ ਸੇਜ ਉੱਤੇ ਦੈਵੀ ਗੁਣਾਂ ਦੀ ਸਜਾਵਟ ਬਣ ਗਈ ਹੈ। ਭਾਵ ਸਤਸੰਗੀ ਪਿਆਰਿਆਂ ਦੀ ਸੰਗਤ ਕਰਨ ਨਾਲ ਮੇਰੇ ਅੰਤਰ ਆਤਮੇ ਸਤ, ਸੰਤੋਖ, ਦਇਆ, ਧਰਮ, ਧੀਰਜ ਅਤੇ ਹੋਰ ਦੈਵੀ ਗੁਣ ਪ੍ਰਫੁੱਲਤ ਹੋ ਰਹੇ ਹਨ, ਜਿਸ ਦੇ ਫਲਸਰੂਪ ਮੇਰੀ ਹਿਰਦਾ ਰੂਪ ਸੇਜ ਸੋਹਣੀ ਅਤੇ ਖੁਸ਼ੀਆਂ ਨਾਲ ਭਰਪੂਰ ਹੋ ਗਈ ਹੈ। ਇਹ ਆਤਮਿਕ ਸੋਝੀ ਅਤੇ ਰੱਬੀ ਬਖਸ਼ਿਸ਼ ਉਹਨਾਂ ਜਗਿਆਸੂ ਜਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਹੜੇ ਅੰਤਰ ਆਤਮੇ ਸੁਰਤ ਸ਼ਬਦ ਦੀ ਸਾਂਝ ਬਣਾਉਂਦੇ ਹਨ। ਭਾਵ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਪ੍ਰਭੂ ਦੇ ਨਾਮ ਸਿਮਰਨ ਦਾ ਨਿਰੰਤਰ ਅਭਿਆਸ ਕਰਦੇ ਰਹਿੰਦੇ ਹਨ।
ਇਸ ਪਰਥਾਏ ਬਿਲਾਵਲ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਸਤ ਸੰਤੋਖ ਦਇਆ ਧਰਮ ਸੁਚ ਸੰਤਨ ਤੇ ਇਹ ਮੰਤ ਲਈ, ਕਹੋ ਨਾਨਕ ਜਿਨ ਮਨੋ ਪਛਾਨਿਆ ਤਿਨ ਕੋ ਸਗਲੀ ਸੋਝ ਪਈ। ਸੁਹਾਗਣ ਜੀਵ ਇਸਤਰੀ ਦੇ ਅੰਦਰ ਇਹ ਲਾਲਸਾ ਹਰ ਸਮੇਂ ਕਾਇਮ ਰਹਿੰਦੀ ਹੈ ਕਿ ਮੈਂ ਆਪਣੇ ਪ੍ਰੀਤਮ ਪਿਆਰੇ ਮਾਲਕ ਪ੍ਰਭੂ ਦੀ ਦ੍ਰਿਸ਼ਟੀ ਵਿੱਚ ਪ੍ਰਵਾਨ ਹੋ ਜਾਵਾਂ ਅਤੇ ਦੈਵੀ ਗੁਣਾਂ ਨੂੰ ਧਾਰਨ ਕਰਕੇ ਆਪਣੇ ਆਤਮਿਕ ਜੀਵਨ ਦੀ ਸਜਾਵਟ ਬਣਾਈ ਰੱਖਾਂ, ਤਾਂ ਕਿ ਮੇਰਾ ਅੰਤਰ ਆਤਮਾ ਹਮੇਸ਼ਾ ਹਰਿਆ ਭਰਿਆ ਅਤੇ ਖੇੜੇ ਵਾਲਾ ਹੋਵੇ। ਐਸੀ ਜੀਵ ਇਸਤਰੀ ਦੀ ਅੰਦਰਲੀ ਤੀਬਰ ਇੱਛਾ ਨੂੰ ਰੂਪਮਾਨ ਕਰਦਾ ਹੋਇਆ ਗੁਰਫਰਮਾਨ ਇਸ ਪ੍ਰਕਾਰ ਹੈ: ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵੋਂ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋਂ। ਵਿਚਾਰ ਅਧੀਨ ਸ਼ਬਦ ਦੀ ਅਗਲੀ ਪੰਕਤੀ ਇਸ ਪ੍ਰਕਾਰ ਹੈ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਸਤ ਸੰਗੀ ਸਹੇਲੀ ਬਿਆਨ ਕਰਦੀ ਹੈ ਕਿ ਜਦੋਂ ਮੈਂ ਮਾਲਕ ਪ੍ਰਭੂ ਨੂੰ ਆਪਣੇ ਵੱਲ ਆਉਂਦਾ ਸੁਣਿਆ ਤਾਂ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ। ਇਸ ਪੰਕਤੀ ਦਾ ਅਰਥ ਕਰਨ ਸਮੇਂ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਜੀਵ ਇਸਤਰੀ ਪ੍ਰਭੂ ਪਤੀ ਨਾਲ ਮਿਲਾਪ ਕਰਨ ਲਈ ਰੂਹਾਨੀ ਯਾਤਰਾ ਖੁਦ ਆਰੰਭ ਕਰਦੀ ਹੈ ਜਾਂ ਪ੍ਰਭੂ ਪਤੀ ਖੁਦ ਆਪ ਜੀਵ ਇਸਤਰੀ ਨਾਲ ਮਿਲਾਪ ਕਰਨ ਲਈ ਅੱਗੇ ਵਧਦਾ ਹੈ। ਇਸ ਪ੍ਰਸ਼ਨ ਦਾ ਉੱਤਰ ਸਾਨੂੰ ਭਗਤ ਕਬੀਰ ਜੀ ਦੇ 55 ਨੰਬਰ ਸ਼ਲੋਕ ਵਿੱਚੋਂ ਇਸ ਤਰ੍ਹਾਂ ਮਿਲਦਾ ਹੈ: ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਅਰਥਾਤ ਜਦੋਂ ਪ੍ਰਭੂ ਦੇ ਨਾਮ ਦਾ ਚਿੰਤਨ ਕਰਦਿਆਂ ਮਨੁੱਖੀ ਮਨ ਗੰਗਾ ਦੇ ਪਾਣੀ ਵਰਗਾ ਸਾਫ਼ ਹੋ ਜਾਂਦਾ ਹੈ ਤਾਂ ਫਿਰ ਪਰਮਾਤਮਾ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਪੈਂਦੀ, ਸਗੋਂ ਪਰਮਾਤਮਾ ਖੁਦ ਆਪਣੇ ਪ੍ਰੇਮੀ ਦੇ ਪਿੱਛੇ ਪਿਆਰ ਨਾਲ ਆਵਾਜ਼ਾਂ ਮਾਰਦਾ ਹੋਇਆ ਉਸ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਰੂਹਾਨੀ ਆਨੰਦ ਬਖਸ਼ਣ ਲਈ ਤਤਪਰ ਹੁੰਦਾ ਹੈ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਆਪਣੀ ਸ਼ਾਹਕਾਰ ਰਚਨਾ ਆਨੰਦ ਨਾਮਕ ਬਾਣੀ ਵਿੱਚ ਦੀ 34ਵੀਂ ਪੌੜੀ ਵਿੱਚ ਇਸ ਰੂਹਾਨੀ ਆਨੰਦ ਦਾ ਝਲਕਾਰਾ ਇਸ ਤਰ੍ਹਾਂ ਪੇਸ਼ ਕਰਦੇ ਹਨ: ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਿਹ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪਏ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪਏ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਅਰਥਾਤ ਆਪਣੇ ਹਿਰਦੇ ਦੀ ਸੇਜ ਉੱਤੇ ਪ੍ਰਭੂ ਪਤੀ ਦਾ ਆਉਣਾ ਸੁਣ ਕੇ ਮੇਰੇ ਮਨ ਵਿੱਚ ਬਹੁਤ ਹੀ ਚਾਅ ਅਤੇ ਖੁਸ਼ੀ ਪੈਦਾ ਹੋ ਗਈ ਹੈ। ਮੇਰਾ ਹਿਰਦਾ ਘਰ ਪ੍ਰਭੂ ਪਤੀ ਦਾ ਨਿਵਾਸ ਅਸਥਾਨ ਬਣ ਗਿਆ ਹੈ। ਇਸ ਲਈ ਹੁਣ ਮੈਂ ਆਪਣੀ ਜਿੰਦ ਰੂਪ ਸਖੀ ਨੂੰ ਆਖਦੀ ਹਾਂ ਕਿ ਤੂੰ ਮਾਲਕ ਪ੍ਰਭੂ ਨਾਲ ਮਿਲਾਪ ਦੀ ਖੁਸ਼ੀ ਦਾ ਗੀਤ ਗਾ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾਉਣ ਨਾਲ ਕੋਈ ਚਿੰਤਾ, ਫਿਕਰ ਜਾਂ ਦੁੱਖ ਆਪਣਾ ਜ਼ੋਰ ਨਹੀਂ ਪਾ ਸਕਦਾ। ਉਹ ਦਿਨ ਭਾਗਾਂ ਵਾਲੇ ਹੁੰਦੇ ਹਨ ਜਦੋਂ ਮਸਤਕ ਗੁਰੂ ਚਰਨਾਂ ਤੇ ਟਿਕਦਾ ਹੈ ਅਤੇ ਪਿਆਰਾ ਪ੍ਰਭੂ ਪਤੀ ਹਿਰਦੇ ਵਿੱਚ ਦਿਸ ਪੈਂਦਾ ਹੈ। ਗੁਰ ਸ਼ਬਦ ਦੀ ਕਮਾਈ ਕਰਨ ਨਾਲ ਜਗਿਆਸੂ ਦੇ ਅੰਤਰ ਆਤਮੇ ਪ੍ਰਭੂ ਚਿੰਤਨ ਦੀ ਇੱਕ ਰਸ ਰੌ ਚੱਲ ਪੈਂਦੀ ਹੈ, ਜਿਸ ਦਾ ਸਦਕਾ ਪ੍ਰਭੂ ਮਿਲਾਪ ਦੇ ਆਨੰਦ ਦਾ ਹਮੇਸ਼ਾ ਰਸ ਬਣਿਆ ਰਹਿੰਦਾ ਹੈ। ਇਸ ਪ੍ਰਕਾਰ ਸਭ ਕੁਝ ਕਰਨ ਦੇ ਸਮਰੱਥ ਉਹ ਮਾਲਕ ਪ੍ਰਭੂ ਆਪ ਹੀ ਜੀਵ ਇਸਤਰੀ ਦੇ ਅੰਤਰ ਆਤਮੇ ਮਿਲਿਆ ਰਹਿੰਦਾ ਹੈ। ਵਿਚਾਰ ਅਧੀਨ ਸ਼ਬਦ ਦੀ ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਦਾ ਫਰਮਾਨ ਹੈ, ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਚਾਵ ਮੰਗਲ ਰਸ ਭਰੇ। ਅਰਥਾਤ ਜਿਨ੍ਹਾਂ ਵਡਭਾਗੀ ਪੁਰਖਾਂ ਨੂੰ ਸੁਖ ਦੇਣ ਵਾਲੇ ਮਾਲਕ ਪ੍ਰਭੂ ਜੀ ਮਿਲ ਪੈਂਦੇ ਹਨ, ਉਹਨਾਂ ਦੇ ਹਿਰਦੇ ਚਾਵਾਂ, ਖੁਸ਼ੀਆਂ ਅਤੇ ਆਨੰਦ ਦੇ ਰਸ ਨਾਲ ਭਰ ਜਾਂਦੇ ਹਨ। ਅੱਜ ਦੇ ਪਦਾਰਥਵਾਦੀ ਯੁੱਗ ਵਿੱਚ ਹਰੇਕ ਮਨੁੱਖ ਦੀਆਂ ਖੁਸ਼ੀਆਂ ਅਤੇ ਚਾਅ ਮਲਾਰ ਦਿਨੋਂ ਦਿਨ ਖਤਮ ਹੁੰਦੇ ਜਾ ਰਹੇ ਹਨ ਅਤੇ ਮਨੁੱਖ ਦੀ ਮਾਨਸਿਕ ਹਾਲਤ ਚਿੰਤਾਜਨਕ ਬਣਦੀ ਜਾ ਰਹੀ ਹੈ, ਜਿਸ ਕਰਕੇ ਹਰੇਕ ਮਨੁੱਖ ਦਿਨ ਰਾਤ ਬੇਚੈਨੀ ਵਾਲੀ ਜ਼ਿੰਦਗੀ ਜੀ ਰਿਹਾ ਹੈ। ਇਹ ਬੇਚੈਨੀ ਵਾਲੀ ਹਾਲਤ ਤਾਂ ਹੀ ਖਤਮ ਹੋ ਸਕਦੀ ਹੈ ਜੇਕਰ ਮਨੁੱਖ ਪ੍ਰਭੂ ਪ੍ਰੇਮ ਵਿੱਚ ਭਿੱਜ ਕੇ ਨਾਮ ਸਿਮਰਨ ਅਭਿਆਸ ਕਰਦਾ ਹੋਇਆ ਦੈਵੀ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਵੇ। ਇਸ ਪ੍ਰਥਾਏ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਾਡਾ ਮਾਰਗਦਰਸ਼ਨ ਕਰਦਿਆਂ ਫਰਮਾਉਂਦੇ ਹਨ, ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ RAM, ਅਬਿਨਾਸੀ ਵਰ ਸੁਣਿਆ ਮਨ ਉਪਜਿਆ ਚਾਇਆ RAM। ਵਿਆਖਿਆ ਵਾਲੇ ਸ਼ਬਦ ਦੀ ਅਗਲੀ ਪੰਕਤੀ ਇਸ ਪ੍ਰਕਾਰ ਹੈ, ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਣ ਮਨ ਤਨ ਸਭ ਹਰੇ। ਮਾਲਕ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਜਗਿਆਸੂ ਜਨਾਂ ਦੇ ਸਭ ਪ੍ਰਕਾਰ ਦੇ ਦੁੱਖ ਦੂਰ ਹੋ ਜਾਂਦੇ ਹਨ। ਉਹਨਾਂ ਦਾ ਮਨ ਅਤੇ ਸਰੀਰ ਦਾ ਰੋਮ-ਰੋਮ ਆਤਮਿਕ ਆਨੰਦ ਨਾਲ ਹਰਿਆ ਭਰਿਆ ਹੋ ਜਾਂਦਾ ਹੈ। ਬਾਬਾ ਫਰੀਦ ਜੀ ਦੇ ਕਥਨ ਮੁਤਾਬਕ ਬਹੁਤ ਸਾਰੀਆਂ ਜਵਾਨੀਆਂ ਮਾਲਕ ਪ੍ਰਭੂ ਦੀ ਪ੍ਰੀਤ ਤੋਂ ਖਾਲੀ ਹੋਣ ਕਰਕੇ ਬਨਸਪਤੀ ਦੀ ਤਰ੍ਹਾਂ ਸੁੱਕ ਕੇ ਕੁਮਲਾ ਜਾਂਦੀਆਂ ਹਨ, ਜਿਸ ਕਰਕੇ ਉਹਨਾਂ ਅੰਦਰ ਦੁਬਾਰਾ ਪ੍ਰਭੂ ਪ੍ਰੇਮ ਦਾ ਰਸ ਭਰ ਕੇ ਉਹਨੂੰ ਹਰਿਆ ਭਰਿਆ ਕੀਤਾ ਜਾ ਸਕਦਾ ਹੈ। ਐਸੀ ਬਖਸ਼ਿਸ਼ ਕੇਵਲ ਗੁਰੂ ਦੀ ਕਿਰਪਾ ਰਾਹੀਂ ਹੀ ਪ੍ਰਾਪਤ ਹੋ ਸਕਦੀ ਹੈ। ਜਦੋਂ ਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਸੁੱਕੇ ਸੜੇ ਹਿਰਦਿਆਂ ਤੇ ਪੈਂਦੀ ਹੈ ਤਾਂ ਇੱਕ ਛਿਨ ਵਿੱਚ ਹੀ ਅੰਤਰ ਆਤਮਾ ਹਰਿਆ ਭਰਿਆ ਹੋ ਜਾਂਦਾ ਹੈ। ਗੁਰ ਫਰਮਾਨ ਇਸ ਪ੍ਰਕਾਰ ਹੈ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਵਿਚਾਰ ਅਧੀਨ ਸ਼ਬਦ ਦੀ ਅਗਲੀ ਪੰਕਤੀ ਵਿੱਚ ਗੁਰ ਉਪਦੇਸ਼ ਇਸ ਪ੍ਰਕਾਰ ਹੈ, ਮਨ ਇਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸ਼ੁਭ ਗਣਿਆ। ਅਰਥਾਤ ਪ੍ਰਭੂ ਪਿਤਾ ਦੇ ਨਾਮ ਵਿੱਚ ਧਿਆਨ ਜੋੜਨ ਦਾ ਸਦਕਾ ਜਗਿਆਸੂ ਦੇ ਮਨ ਦੀ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ ਅਤੇ ਗੁਰੂ ਕਿਰਪਾ ਦੁਆਰਾ ਪ੍ਰਭੂ ਨਾਲ ਮਿਲਾਪ ਦਾ ਸ਼ੁਭ ਸੰਜੋਗ ਅਤੇ ਸ਼ੁਭ ਮਹੂਰਤ ਬਣ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਰਹਮਾਹ ਨਾਮਕ ਬਾਣੀ ਵਿੱਚ ਫਰਮਾਇਆ ਹੈ ਕਿ ਜਿਨ੍ਹਾਂ ਉੱਪਰ ਮਾਲਕ ਪ੍ਰਭੂ ਆਪਣੀ ਮਿਹਰ ਦੀ ਨਜ਼ਰ ਕਰਦਾ ਹੈ, ਉਹਨਾਂ ਵਾਸਤੇ ਸਾਰੇ ਮਹੀਨੇ, ਸਾਰੇ ਦਿਹਾੜੇ ਅਤੇ ਸਾਰੇ ਮਹੂਰਤ ਸੁਲੱਖਣੇ ਬਣ ਜਾਂਦੇ ਹਨ, ਕਿਉਂਕਿ ਐਸੇ ਵਿਅਕਤੀ ਹਮੇਸ਼ਾ ਮਾਲਕ ਪ੍ਰਭੂ ਪਾਸੋਂ ਉਸ ਦੇ ਨਾਮ ਦੀ ਜਾਚਨਾ ਕਰਦੇ ਰਹਿੰਦੇ ਹਨ। ਫਰਮਾਨ ਇਸ ਪ੍ਰਕਾਰ ਹੈ: ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਵਿਚਾਰ ਅਧੀਨ ਸ਼ਬਦ ਦੀ ਅਖੀਰਲੀ ਪੰਕਤੀ ਇਸ ਪ੍ਰਕਾਰ ਹੈ: ਬਿਨਵੰਤ ਨਾਨਕ ਮਿਲੇ ਸ੍ਰੀ ਧਰ, ਸਗਲ ਆਨੰਦ ਰਸ ਬਣਿਆ। ਅਰਥਾਤ ਗੁਰੂ ਨਾਨਕ ਜੋਤ ਦੇ ਪੰਜਵੇਂ ਵਾਰਸ ਗੁਰੂ ਅਰਜਨ ਦੇਵ ਜੀ ਬੇਨਤੀ ਰੂਪ ਵਿੱਚ ਫਰਮਾਨ ਕਰਦੇ ਹਨ ਕਿ ਜਦੋਂ ਨਾਮ ਅਭਿਆਸੀ ਨੂੰ ਅੰਤਰ ਆਤਮੇ ਮਾਲਕ ਪ੍ਰਭੂ ਮਿਲ ਪੈਂਦਾ ਹੈ ਤਾਂ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਪੈਦਾ ਹੋ ਜਾਂਦੀਆਂ ਹਨ ਅਤੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਦਾ ਅਗੰਮੀ ਰਸ ਬਣਿਆ ਰਹਿੰਦਾ ਹੈ।
ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਇਸ ਸ਼ਬਦ ਦੀ ਵਿਆਖਿਆ ਕਰ ਰਹੇ ਸਨ ਗਿਆਨੀ ਖੜਕ ਸਿੰਘ। ਪ੍ਰਭੂ ਨਾਲ ਪ੍ਰੀਤ ਅਟੁੱਟ ਪ੍ਰੀਤ ਹੈ, ਪਰ ਇਹ ਹੈ ਕਠਿਨ ਕਾਰਜ। ਇਸ ਲਈ ਪ੍ਰਭੂ ਦਾ ਕਰਮ, ਮਿਹਰ, ਨਦਰ ਹੋਣੀ ਲਾਜ਼ਮੀ ਹੈ। ਉਸ ਪ੍ਰਭੂ ਦੀ ਕਥਾ ਅਕਥ ਹੈ, ਉਸ ਤੋਂ ਬਲਿਹਾਰੇ ਜਾਣਾ ਹੀ ਬਣਦਾ ਹੈ। ਉਹ ਪ੍ਰਭੂ ਦਿਨ ਰਾਤ ਹਰ ਸਮੇਂ ਆਪਣੇ ਪਿਆਰੇ ਦੇ ਅੰਗ ਸੰਗ ਵਸਦਾ ਹੈ, ਸਦੈਵ ਆਪਣੀ ਕਿਰਪਾ ਕਰਦਾ ਹੈ। ਹੇ ਪ੍ਰਭੂ, ਮੇਰੇ ਤੇ ਵੀ ਕਿਰਪਾ ਕਰੋ। ਮੇਰੀ ਆਪ ਜੀ ਦੇ ਚਰਨਾਂ ਨਾਲ ਪ੍ਰੀਤ ਸਥਾਪਿਤ ਹੋਈ ਹੈ। ਪੰਚਮ ਗੁਰਦੇਵ ਰਾਗ ਬਿਲਾਵਲ ਵਿੱਚ ਫਰਮਾਉਂਦੇ ਨੇ, ਮੂੰਹ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਇਸ ਸ਼ਬਦ ਦਾ ਗਾਇਨ ਕੀਤਾ ਬੀਬੀ ਰਜਿੰਦਰ ਕੌਰ ਹੋਰਾਂ ਨੇ।
ਮੂਲਾਲਨ ਸਿਉ ਪ੍ਰੀਤ ਬਨੀ, ਮੂਲਾਲਨ ਸਿਉ ਪ੍ਰੀਤ ਬਨੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚਿਤਨੀ। ਮੂਲਾਲਨ ਸਿਉ ਪ੍ਰੀਤ ਬਨੀ, ਮੂਲਾਲਨ ਸਿਉ ਪ੍ਰੀਤ ਬਨੀ।
ਦਿਨਸ ਰੈਣ ਮਨ ਮਾਹੇ ਬਸਤ ਹੈ, ਦਿਨਸ ਰੈਣ ਮਨ ਮਾਹੇ ਬਸਤ ਹੈ, ਦਿਨਸ ਰੈਣ ਮਨ ਮਾਹੇ ਬਸਤ ਹੈ। ਤੂੰ ਕਰ ਕਿਰਪਾ ਪ੍ਰਭ ਆਪਣੀ, ਤੂੰ ਕਰ ਕਿਰਪਾ ਪ੍ਰਭ ਆਪਣੀ। ਭੁਲਾਲਨ ਸਿਉ ਪ੍ਰੀਤ ਬਨੀ, ਭੁਲਾਲਨ ਸਿਉ ਪ੍ਰੀਤ ਬਨੀ। ਬਲ ਬਲ ਜਾ ਸ਼ਾਮ ਸੁੰਦਰ ਕੋ, ਬਲ ਬਲ ਜਾ ਸ਼ਾਮ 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 ਸ਼ਾਮ। ਬਲ ਬਲ ਜਾ ਸ਼ਾਮ ਸੁੰਦਰ ਕੋ, ਬਲ ਬਲ ਜਾ ਸ਼ਾਮ ਸੁੰਦਰ ਕੋ। ਅਕਥ ਕਥਾ ਜਾ ਕੀ ਬਾਤ ਸੁਣੀ, ਅਕਥ ਕਥਾ ਜਾ ਕੀ ਬਾਤ ਸੁਣੀ। ਮੂਲਾਲਨ ਸਿਉ ਪ੍ਰੀਤ ਬਨੀ, ਮੂਲਾਲਨ ਸਿਉ ਪ੍ਰੀਤ ਬਨੀ। ਜਨ ਨਾਨਕ ਦਾਸਨ ਦਾਸ ਕਯਤ ਹੈ, ਨਾਨਕ ਦਾਸਨ ਦਾਸ ਕਯਤ ਹੈ। ਮੋਹਿ ਕਰ ਕਿਰਪਾ ਠਾਕੁਰ ਠਾਕੁਰ ਆਪਣੀ, ਮੋਹਿ ਕਰ ਕਿਰਪਾ ਠਾਕੁਰ ਆਪਣੀ।
ਮੂੰਹ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਇਸ ਸ਼ਬਦ ਦਾ ਗਾਇਨ ਕੀਤਾ ਸੀ ਬੀਬੀ ਰਜਿੰਦਰ ਕੌਰ ਹੋਰਾਂ ਨੇ।
ਵਡ ਭਾਗਿਆ, ਸੁਣ ਵਡ ਭਾਗਿਆ, ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗਿਆ, ਸੁਣ ਵਡ ਭਾਗਿਆ।